ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ ਆ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। 12 ਕਿਲੋਮੀਟਰ ਕੋਟਕਪੂਰੇ ਤੋਂ ਹੋਊਗਾ ਤੇ ਲਗਭਗ ਸੇਮ ਜੀ ਦੂਰੀ ਫਰੀਦਕੋਟ ਸ਼ਹਿਰ ਤੋਂ ਆ। ਬਾਘਾ ਪੁਰਾਣਾ 38 ਕਿਲੋਮੀਟਰ ਹੋਊਗਾ ਤੇ ਮੁੱਦਕੀ 15-16 ਕਿਲੋਮੀਟਰ ਹੈ। ਆਸ-ਪਾਸ ਦੇ ਤੁਹਾਨੂੰ ਸ਼ਹਿਰ ਦੱਸਦੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਰਗਾੜੀ ਦੇ ਵਿੱਚੋਂ ਬਹੁਤ ਵੀਡੀਓ ਬਣਾਈ ਦੀਆਂ ਕੱਟੀਆਂ ਝੋਟੀਆਂ ਦੀਆਂ, ਤੇ ਉਸੇ ਪਰਿਵਾਰ ਦਾ ਇੱਕ ਮੁੰਡਾ ਜਿਹਦੀ ਮੈਰਿਜ ਸਾਡੇ ਪਿੰਡ ਹੋਈ ਵੀ ਹੈ ਤੇ ਇੱਥੇ ਇਹ ਵੀਰ ਵੀ ਵਪਾਰ ਦਾ ਕੰਮ ਸ਼ੁਰੂ ਕਰ ਰਿਹਾ, ਨਾਲ ਝੋਟੀਆਂ ਇੱਥੇ ਵੀ ਲੈ ਕੇ ਆਉਂਦਾ। ਦੋ ਨਗ ਅੱਜ ਦੀ ਵੀਡੀਓ ਦੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਆ ਵੀ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ। ਪਸ਼ੂ ਜਿਹਨੇ ਖਰੀਦਣਾ, ਪੈਸੇ ਲਾਉਣੇ ਆ, ਉਹਨੇ ਆ ਕੇ ਦੇਖਣਾ ਵੀ ਉਹਨੂੰ ਚੰਗਾ ਲੱਗਦਾ ਜਾਂ ਨਹੀਂ ਲੱਗਦਾ। ਸੋ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ, ਡਿਟੇਲ ਸਾਰੀ ਮੈਂ ਪੁੱਛ ਦੂੰਗਾ। ਸੋਹਣੀ ਝੋਟੀ ਆ ਪਹਿਲੇ ਨੰਬਰ ਤੇ, ਦੋ ਨੰਬਰ ਤੇ ਵੀ ਕੱਟੀ ਤੁਹਾਨੂੰ ਦਿਖਾਊਂਗਾ। ਠੰਡ ਦਾ ਟਾਈਮ ਹੈ, ਦੋਨੇ ਨਵਾਈਆਂ ਵੀਆਂ, ਲੂਈ ਜਿਹੜੀ ਉੱਤੋਂ ਵਾਲ ਉਹ ਤੁਹਾਨੂੰ ਖੜੇ ਜੇ ਮਿਲਣਗੇ, ਕਿਉਂਕਿ ਝੋਟੀਆਂ ਜਿਹੜੀਆਂ ਲੂਈ ਪਾੜ ਜਾਂਦੀਆਂ ਠੰਡ ਦੇ ਨਾਲ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਕੱਟੀ ਤੋਂ। ਪ੍ਰਕਾਸ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਕਾਸ਼, ਅੱਜ ਦੋ ਨਗ ਆਪਣੇ ਕੋਲ।
ਹਾਂਜੀ ਹਾਂਜੀ, ਦੋ ਨਗ ਜੀ ਆਪਣੇ ਕੋਲ।
ਪਹਿਲੇ ਨੰਬਰ ਤੇ ਕੱਟੀ ਦੰਦੋਂ ਕਿਵੇਂ ਇਹ?
ਖੀਰੀ ਹੈ ਜੀ, ਦੁੱਧ ਵਾਲੇ ਦੰਦ ਹੀ ਹੈ ਜੀ।
ਰੇਟ ਕੀ ਰਹੂਗਾ ਪ੍ਰਕਾਸ਼?
ਰੇਟ 32,000 ਹੈ ਜੀ ਇਹਦਾ।
ਤੋਰੀਂ ਇਹਨੂੰ। ਰੇਟ 32,000 ਆ ਦੋਸਤੋ, ਹੈ ਖੀਰੀ, ਚੌੜੇ ਢਾਂਚੇ ਦੀ ਆ। ਉੱਤੋਂ ਤੁਸੀਂ ਚੌੜਾਈ ਵੀਡੀਓ ਚੋਂ ਨੋਟ ਕਰ ਰਹੇ ਹੋਵੋਗੇ, ਤੁਹਾਨੂੰ ਮਹਿਸੂਸ ਵੀ ਹੋਊਗੀ ਵੀ ਇਹ ਖੁੱਲੇ ਡੁੱਲੇ ਸਟਰਕਚਰ ਦੀ ਕੱਟੀ ਹੈ।
ਸਿੰਗਾ ਸੁੰਗਾ
ਸਿੰਗ ਨੇੜੇ ਹੀ ਮੁੜੇ ਵੇ ਆ, ਚੰਗੀ ਸੰਭੀ ਹੋਈ ਪਲੀ ਹੋਈ ਕੱਟੀ ਹੈ। ਇਹ ਨਹੀਂ ਗੱਲ ਵੀ ਕਿਸੇ ਪੱਖ ਤੋਂ ਕੋਈ ਲਿੱਸੀ ਫਿੱਕੀ ਜੀ ਹੋਊਗੀ। ਥੋੜਾ ਗੇਟ ਤੱਕ ਲਿਜਾਈ ਪ੍ਰਕਾਸ਼। ਉਹ ਦੋਸਤੋ, ਇਹਦਾ ਢਾਂਚਾ ਫੇਰ ਦੇਖ ਲਓ। 32,000 ਇਹਦਾ ਰੇਟ ਆ। ਮੋੜ ਲਾ ਬਈ। ਚੰਗੇ ਸਟਰਕਚਰ ਦੀ ਸੋਹਣੀ ਕੱਟੀ ਫੋਰ ਸੇਲ ਪਹਿਲੇ ਨੰਬਰ ਤੇ। ਪ੍ਰਕਾਸ਼, ਥਣ ਚਾਰ ਹੀ ਇਹਦੇ ਬਈ?
ਹਾਂਜੀ ਹਾਂਜੀ, ਚਾਰ ਹੀ ਹੈ ਥਣ।
ਸੋ ਦੋਸਤੋ, ਥਣ ਚਾਰ ਹੀ ਹੈ, ਕੋਈ ਵੱਖਰਾ ਥਣ ਛਾਕ ਫੋਟ ਨਹੀਂ ਹੈ। ਦਿਖਾ ਦੇ ਮਾੜਾ ਹੱਥ ਜਾਂ ਮਾਰ ਕੇ ਜੇ ਖੜ ਗਈ ਤਾਂ। ਸੋ ਕੋਸ਼ਿਸ਼ ਕਰਾਂਗੇ ਜੇ ਖੜ ਗਈ ਤਾਂ ਤੁਹਾਨੂੰ ਦਿਖਾ ਦਿਆਂ। ਠੀਕ ਹੈ ਬਾਈ, ਛੱਡ ਦੇ। ਜਿਹੜੀ 2 ਨੰਬਰ ਤੇ ਕੱਟੀ ਪ੍ਰਕਾਸ਼, ਇਹ ਦੰਦੋਂ?
ਇਹ ਵੀ ਖੀਰੀ ਹੈ ਜੀ ਦੰਦੋਂ।
ਇਹਦਾ ਰੇਟ ਕੀ ਰਹਿਣਾ?
25,000 ਦੀ ਰਹਿਣਾ।
ਤੋਰ ਦੇ ਨੂੰ। ਰੇਟ 25,000 ਆ ਦੋਸਤੋ, ਇਹਦੇ ਨਾਲੋਂ ਥੋੜੀ ਲਿੱਸੀ ਹੈ ਤਾਂ ਉਹ ਜਾਂ ਰੇਟ ਵੀ ਘੱਟ ਹੈ। ਪੁੜਿਆਂ ਦੀ ਹਾਲਾਂਕਿ ਬਣਾਵਟ ਇਹਦੀ ਵੀ ਚੰਗੀ ਦਿਸਦੀ ਹੈ। ਸੋ ਇਹਦਾ ਰੇਟ 25,000 ਰੁਪਏ। ਸੋ ਦੋ ਕੱਟੀਆਂ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀਆਂ ਸੀ, ਦੋਨੇ ਤੁਸੀਂ ਦੇਖ ਚੁੱਕੇ ਹੋ। ਇਹ ਤੋਂ ਬਾਅਦ ਤੁਹਾਡਾ ਕੰਮ ਹੈ, ਜਿਹਨੂੰ ਜੱਚਦੀ ਹੈ ਕੱਟੀ ਉਹ ਆ ਕੇ ਦੇਖੇ, ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦ ਲੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਇਸ ਤੇ ਕਾਲ ਕਰਨੀ ਹੈ। ਸਿੰਗ ਇਹਦੇ ਥੋੜਾ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ, ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਕਿਸ ਟਾਈਪ ਦੇ ਕੁੰਡੇ ਕਰੂਗੀ, ਕਿਉਂਕਿ ਅਲੱਗ-ਅਲੱਗ ਸਿੰਗਾਂ ਦੀ ਬਣਤਰ ਹੁੰਦੀ ਹੈ, ਬਣਾਵਟ ਹੁੰਦੀ ਹੈ। ਵਾਲਾਂ ਦੇ ਵਿੱਚ ਲੁਕੇ ਹੋਏ ਸਿੰਗ ਹੈ। ਇਸ ਸਾਈਡ ਤੋਂ ਤੁਸੀਂ ਇਹਦੇ ਸਿੰਗ ਦੇਖ ਲਓ। ਪ੍ਰਕਾਸ਼, ਆਏ ਨੂੰ ਕਰੀ ਇਹਦਾ ਮੂੰਹ ਮਾੜਾ, ਸਿੰਗ ਦਿਖਾ ਦਈਏ ਬਈ।
ਸੋ ਇਸ ਤਰ੍ਹਾਂ ਦੇ ਇਹਦੇ ਸਿੰਗ ਦੋਸਤੋ ਕੱਟੀ ਦੇ ਤੁਸੀਂ ਹੁਣ ਦੇਖ ਲਓ। ਠੀਕ ਹੈ ਬਾਈ, ਸੋ ਇਹਦੇ ਵੀ ਥਣ ਦਿਖਾ ਦੇ। ਚਾਰ ਹੀ ਥਣ ਦੱਸੋ। ਸੋ ਅੱਜ ਦੀ ਵੀਡੀਓ ਦੀਆਂ ਇਹ ਦੋ ਕੱਟੀਆਂ ਝੋਟੀਆਂ ਫॉर ਸੇਲ, ਨੰਬਰ ਸਕਰੀਨ ਉੱਤੇ ਹੈ, ਦੇਖੋ ਆ ਕੇ ਤੇ ਕਰੋ ਤਸੱਲੀ, ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।